ਕਿਸਾਨ ਭਰਾਓ, ਇਹ ਆ ਜੀ ਆਪਣੀ ਬਾਸਮਤੀ ਤਿੰਨ ਸੌ ਸੱਤਰ, ਜਿਹਨੂੰ ਆਪਾਂ ਪਾਕਿਸਤਾਨੀ ਬਾਸਮਤੀ ਦੇ ਨਾਂ ਨਾਲ ਮਸ਼ਹੂਰ। ਇਹ ਆਪਣੀ ਬਿਲਕੁਲ ਸੌ ਪਰਸੈਂਟ ਔਰਗੈਨਿਕ, ਜੈਵਿਕ ਸੌ ਪਰਸੈਂਟ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਵਰਤਿਆ ਗਿਆ, ਨਾ ਕੋਈ ਰਸਾਇਣਿਕ ਖਾਦ ਪਾਈ ਗਈ ਹੈ। ਇਹ ਤੁਸੀਂ ਵੇਖੋ, ਇਹਦੀ ਹਾਈਟ ਜਿਹੜੀ ਲਗਭਗ ਲਗਭਗ ਪੰਜ ਫੁੱਟ, ਸਾਢੇ ਪੰਜ ਫੁੱਟ ਹੈ, ਕਿਤੇ ਕਿਤੇ ਸਾਢੇ ਪੰਜ ਫੁੱਟ, ਨਹੀਂ ਤਾਂ ਪੰਜ ਫੁੱਟ ਹਾਈਟ ਇਹਦੀ ਹੈਗੀ ਹੈ। ਅਤੇ ਇਹਨੂੰ ਆ ਕੀੜੀ ਨੇ ਵੀ ਪਰੇਸ਼ਾਨ ਕੀਤਾ, ਕਾਫੀ ਕੀੜੀ ਪਈ ਹੈ, ਪਰ ਕਿਉਂਕਿ ਆਪਾਂ ਆਪ ਘਰੇ ਇਹਦੀ ਵਰਤੋਂ ਕਰਨੇ ਆ ਅਤੇ ਇਸ ਕਰਕੇ ਆਪਾਂ ਇਹਦੇ 'ਤੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਕੀਟਨਾਸ਼ਕ, ਉੱਲੀ ਨਾਸ਼ਕ ਜਾਂ ਕੋਈ ਹਰਬੀਸਾਈਡ ਨਹੀਂ ਵਰਤਿਆ। ਕਿਸੇ ਤਰ੍ਹਾਂ ਦੀ ਤੇਲੇ ਵਾਲੀ, ਸੁੰਡੀ ਵਾਲੀ ਸਪਰੇਅ ਨਹੀਂ ਕੀਤੀ। ਸੌ ਪਰਸੈਂਟ ਔਰਗੈਨਿਕ ਸ਼ੁੱਧ ਬਾਸਮਤੀ, ਪਾਕਿਸਤਾਨੀ ਬਾਸਮਤੀ ਤਿੰਨ ਸੌ ਸੱਤਰ ਇਹ ਆਪਾਂ ਬੀਜੀ ਹੋਈ ਹੈ। ਅੱਜ ਕੱਲ੍ਹ ਇਹਦਾ ਬੀਜ ਥੋੜ੍ਹਾ ਜਿਹਾ ਔਖਾ ਮਿਲਦਾ, ਆਪਾਂ ਨੂੰ ਵੀ ਜੱਦੋ ਜਹਿਦ ਕਰਕੇ ਮਿਲਿਆ ਔਖਾ, ਅਤੇ ਬਟ ਮਿਲ ਗਿਆ। ਕਿਸੇ ਵੀਰ ਭੈਣ ਭਰਾ ਨੂੰ ਬੀਜ ਚਾਹੀਦਾ ਹੋਵੇ, ਉਹਨੂੰ ਬੀਜ ਦੇ ਦਿਆਂਗੇ ਬਹੁਤ ਹੀ ਵਾਜਬ ਰੇਟ 'ਤੇ। ਅਤੇ ਇਸ ਵਾਰ ਤਾਂ ਇਹ ਸਿਰਫ ਆਪਣੇ ਖਾਣ ਜੋਗੀ ਹੀ ਹੋਏਗੀ, ਅਤੇ ਅਗਲੇ ਸਾਲ ਤੋਂ ਆਪਾਂ ਫਿਰ ਇਹਨੂੰ ਦੋਸਤਾਂ ਨੂੰ ਵੀ ਦਿਆ ਕਰਾਂਗੇ। ਜਿਵੇਂ ਆਪਾਂ ਪਹਿਲਾਂ ਬਾਸਮਤੀ ਗਿਆਰਾਂ ਇੱਕੀ ਜਿਹੜੀ ਉਹ ਔਰਗੈਨਿਕ ਹੈ, ਉਹ ਜਿਹੜੇ ਦੋਸਤ ਆਪਦੀ ਸਿਹਤ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਆਪਾਂ ਉਹਦੇ ਚੌਲ ਕਢਾ ਕੇ ਵੀ ਦਿੰਦੇ ਹਾਂ ਅਤੇ ਸਿੱਧੀ ਆਪਾਂ ਉਹਦੀ ਪੈਡੀ ਵੀ ਦਿੰਦੇ ਹਾਂ।
ਧੰਨਵਾਦ ਸਾਰੇ ਵੀਰਾਂ ਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀ ਆਪਾਂ ਵਧੀਆ ਵਧੀਆ ਜਾਣਕਾਰੀ ਦਿੰਦੇ ਰਹਾਂਗੇ, ਕਿਉਂਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਮੈਂ ਜਿਹੜਾ ਕੰਮ ਕਰ ਰਿਹਾ ਆਪਦੇ ਖੇਤ ਦੇ ਵਿੱਚ, ਉਹ ਕਰ ਰਿਹਾ ਜੀ ਆਪਦੀ ਸੋਇਲ ਦੀ ਹੈਲਥ ਤੇ ਆਪਦੀ ਧਰਤੀ ਦੀ ਸਿਹਤ ਨੂੰ ਤੰਦਰੁਸਤ ਕਰਨ ਵਾਸਤੇ। ਜੇ ਆਪਣੀ ਮਿੱਟੀ ਤੰਦਰੁਸਤ ਹੋਏਗੀ ਤਾਂ ਉਹਦੇ 'ਚ ਪੈਦਾ ਹੋਣ ਵਾਲੀ ਫਸਲ ਵੀ ਤੰਦਰੁਸਤ ਹੋਏਗੀ। ਇਹ ਔਰਗੈਨਿਕ ਮੈਂ ਉਵੇਂ ਹੀ ਨਹੀਂ ਕਰ ਦਿੱਤੀ, ਬਕਾਇਦਾ ਇਹਦੀ ਮੈਂ ਸੱਤ ਅੱਠ ਸਾਲ ਇਹਦੇ 'ਤੇ ਪੂਰਾ ਵਰਕ ਕੀਤਾ, ਫਿਰ ਇਹ ਔਰਗੈਨਿਕ ਵਾਲੇ ਪਾਸੇ ਨੂੰ ਆਈ ਹੈ, ਫਿਰ ਹੀ ਇੰਨੀ ਚੰਗੀ ਫਸਲ ਹੁੰਦੀ ਹੈ। ਔਰ ਹੁਣ ਇਹਦੀ ਸੋਇਲ ਰਿਪੋਰਟ ਕਰਾਈ ਸੀ ਆਪਾਂ ਪੀ ਐਚ ਲੁਧਿਆਣੇ ਤੋਂ, ਜਿਹਦੇ ਵਿੱਚ ਜੈਵਿਕ ਕਾਰਬਨ ਪੁਆਇੰਟ ਪੰਜ ਸੌ ਚਾਲੀ ਆਇਆ ਹੈ ਅਤੇ ਜਿੰਨੇ ਵੀ ਛੋਟੇ ਤੱਤ ਮਾਈਕਰੋ ਨਿਊਟ੍ਰੀਐਂਟਸ ਸਾਰੇ ਬਹੁਤਾਤ ਦੇ ਵਿੱਚ ਆਏ ਨੇ, ਐਨ ਪੀ ਕੇ ਵੀ ਬਹੁਤਾਤ ਦੇ ਵਿੱਚ ਆਇਆ, ਯਾਨੀ ਕਿ ਇਸ ਸੋਇਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ। ਅਤੇ ਇੱਥੇ ਜਿਹੜਾ ਪੈਦਾ ਹੋਣ ਵਾਲਾ ਅਨਾ ਅਨਾਜ ਉਹ ਇੱਕ ਬਹੁਤ ਵਧੀਆ ਖੁਰਾਕ ਬਣੇਗੀ, ਜਿਹਦੇ ਨਾਲ ਆਪਣੀ ਸਿਹਤ ਵੀ ਠੀਕ ਰਹੇਗੀ। ਅਤੇ ਜੇ ਇਹਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਆ ਜੇ, ਫਿਰ ਔਰਗੈਨਿਕ ਜਿਹੜੀ ਹੈ ਉਹ ਕੈਮੀਕਲ ਨਾਲੋਂ ਵੀ ਖਤਰਨਾਕ ਹੁੰਦੀ। ਸੋ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।